ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ AMBADKar ਊਰਜਾ ਭਵਨ ਤੋਂ ਬਾਅਦ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦਾ ਇੱਕ ਸਮਾਜ ਨੂੰ ਹੋਰ ਬਹੁਤ ਵੱਡਾ ਜਿਹੜਾ ਡ੍ਰੀਮ ਲੈ ਕੇ ਚੱਲੇ ਹੋਏ ਨੇ, ਉਸ ਡ੍ਰੀਮ ਨੂੰ ਪੂਰਾ ਕਰਨ ਵਾਸਤੇ, ਉਸ ਖਰਚੇ ਦੀ ਭਰਪਾਈ ਵਾਸਤੇ ਉਹ ਜ਼ਮੀਨ ਦਾ ਟੁਕੜਾ ਜਿਹੜਾ 3.5 ਕਨਾਲਾਂ ਤੋਂ ਵੱਧ ਜ਼ਮੀਨ ਹੈ, 1815 ਗਜ ਹੈ, ਉਸ ਦੇ ਖਰਚੇ ਦੀ ਭਰਪਾਈ ਵਾਸਤੇ ਅਸੀਂ ਪੂਰਾ ਪੰਜਾਬ ਦੇ ਉਹਨਾਂ ਆਫੀਸਰਾਂ ਦੇ ਘਰ ਜਾ ਰਹੇ ਹਾਂ, ਉਹਨਾਂ ਲੋਕਾਂ ਦੇ ਨਾਲ ਸੰਪਰਕ ਕਰ ਰਹੇ ਹਾਂ ਜਿਨ੍ਹਾਂ ਨੇ ਡਾਕਟਰ BR ਸਾਹਿਬ AMBADKar ਸਾਹਿਬ ਦੀ ਉਸ ਵਿਚਾਰਧਾਰਾ ਨੂੰ, ਪੇ ਬੈਕ ਟੂ ਸੁਸਾਇਟੀ ਦਾ ਜ਼ਿਕਰ ਆਉਂਦਾ ਹੈ ਬਾਰ-ਬਾਰ, ਉਸ ਦੇ ਨਾਲ ਜੁੜੇ ਹੋਏ ਨੇ। ਅੱਜ ਅਸੀਂ ਸੰਗਰੂਰ ਦੇ ਵਿੱਚ ਇਸ ਸਮੇਂ ਮੌਜੂਦ ਹਾਂ ਔਰ ਮੈਂ ਦੱਸ ਦਿਆਂ ਕਿ ਸੰਗਰੂਰ ਦੇ ਵਿੱਚ ਆਉਣ ਦਾ ਸਬੱਬ ਸਾਡੇ ਬਹੁਤ ਹੀ ਸਤਿਕਾਰਯੋਗ ਸੁਖਚਰਨ ਸਿੰਘ ਜੀ, ਜਿਹੜੇ ਕਿ ਅੰਡਰ ਸੈਕਟਰੀ ਰਹਿ ਚੁੱਕੇ ਨੇ ਔਰ ਇੱਕ ਬਹੁਤ ਵਧੀਆ ਇਨਸਾਨ ਨੇ, ਮਾਸ਼ਾਅੱਲਾ ਸਮਾਜ ਦਾ ਦਰਦ ਜਿਹੜਾ ਹੈ ਉਹ ਮਹਿਸੂਸ ਕਰਦੇ ਨੇ। ਪਿਛਲੇ ਦਿਨੀ ਉਹਨਾਂ ਨੇ ਜੱਜ ਸਾਹਿਬ ਦੇ ਨਾਲ ਮੁਲਾਕਾਤ ਕਰਵਾਈ, ਅੱਜ ਉਹਨਾਂ ਨੇ ਸਰਦਾਰ ਸਰੂਪ ਸਿੰਘ ਜੀ ਸੰਗਰੂਰ ਤੋਂ ਨੇ, ਜਿਨ੍ਹਾਂ ਦੇ ਗ੍ਰਹਿ ਸਥਾਨ ਵਿਖੇ ਬੈਠੇ ਹੋਏ ਆ ਔਰ ਸਾਡੇ ਨਾਲ POSU-NAMA ਟੀਮ ਦੇ ਨਾਲ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਬੈਠੇ ਨੇ ਔਰ ਸਰਦਾਰ ਸੁਖਚਰਨ ਸਿੰਘ ਸਾਹੋਕੇ ਸਾਹਿਬ ਇਸ ਸਮੇਂ ਮੌਜੂਦ ਨੇ। ਸਭ ਤੋਂ ਪਹਿਲਾਂ ਸਰਦਾਰ ਸਰੂਪ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਉਹਨਾਂ ਦੇ ਨਾਲ ਗੱਲਬਾਤ ਕਰਦੇ, ਵਿਚਾਰ ਵਟਾਂਦਰਾ ਕਰਦੇ ਹਾਂ, ਕਿਉਂਕਿ ਅਸੀਂ ਆਪਣੇ ਸਮਾਜ ਦੇ ਲੋਕਾਂ ਦੇ ਨਾਲ ਸੰਪਰਕ ਕਰ ਰਹੇ ਹਾਂ, ਸਮਾਜ ਦਾ ਦਰਦ ਲੈ ਕੇ ਉਹਨਾਂ ਤੱਕ ਜਾ ਰਹੇ ਹਾਂ। ਕਿਸ ਤਰ੍ਹਾਂ ਮਿਸ਼ਨ ਲੱਗ ਰਿਹਾ ਹੈ, ਕਿ ਕੀ ਉਹਨਾਂ ਦੇ ਵਿਚਾਰ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਤੁਸੀਂ ਜਾਣਦੇ ਹੋ ਕਿ ਇੱਕ 1815 ਗਜ ਜਗ੍ਹਾ ਲਿੱਤੀ ਹੈ, ਉਸ ਤੋਂ ਪਹਿਲਾਂ 4 ਮੰਜ਼ਿਲਾ ਬਿਲਡਿੰਗ ਬਣੀ ਹੋਈ ਹੈ, ਜਿੱਥੇ ਕਿ ਮਤਲਬ ਇੱਕ ਲੈਬੋਰਟਰੀ ਚੱਲ ਰਹੀ ਹੈ, ਇੱਕ ਡਿਸਪੈਂਸਰੀ ਚੱਲ ਰਹੀ ਹੈ, ਲਾਇਬ੍ਰੇਰੀ ਚੱਲ ਰਹੀ ਹੈ, POSU-NAMA ਦਾ ਚੈਨਲ ਚੱਲ ਰਿਹਾ, ਬੱਚੇ ਆਉਂਦੇ ਨੇ ਦੂਰੋਂ ਦੂਰੋਂ, ਉੱਥੋਂ ਸਟੇ ਕਰਦੇ ਨੇ ਔਰ ਪੰਜਾਬੀ ਯੂਨੀਵਰਸਿਟੀ ਕੋਈ ਪੇਪਰ ਦਿੰਦਾ, ਕੋਈ ਕਾਲਜ, ਮਤਲਬ ਸਮਾਜ ਦੇ ਉਹਨਾਂ ਬੱਚਿਆਂ ਲਈ ਹੈ ਜੋ ਸੱਚਮੁੱਚ ਜ਼ਰੂਰਤਮੰਦ ਨੇ। ਇਸ ਮਿਸ਼ਨ ਦੇ ਪ੍ਰਤੀ ਤੁਹਾਡੇ ਕੀ ਵਿਚਾਰ ਨੇ?
ਬਹੁਤ ਵਧੀਆ ਵਿਚਾਰ ਨੇ ਜੀ। ਕੋਈ ਗਰੀਬ ਬੱਚਿਆਂ ਵਾਸਤੇ ਇਹੋ ਜਿਹਾ ਕੋਈ ਉਪਰਾਲਾ ਹੁੰਦਾ ਅੱਜ ਕੱਲ੍ਹ, ਨਹੀਂ ਤਾਂ ਕਿਹੜਾ ਸੋਚਦਾ ਜੀ ਇੰਨਾ।
ਜੀ
ਤੇ ਬਹੁਤ ਵਧੀਆ ਇਹ ਜੀ ਤੇ ਕਾਜ ਕਰ ਰਹੇ ਹੋ।
ਜੀ। ਔਰ ਇੱਕ ਵੱਡੀ ਗੱਲ ਹੈ ਕਿ ਸਰਦਾਰ ਸਾਹੂਕੇ ਸਾਹਿਬ ਸਾਡੇ ਨਾਲ ਜੁੜੇ ਨੇ ਔਰ ਇਹਨਾਂ ਨੇ ਵੀ ਇੱਕੋ ਹੀ ਮੁਲਾਕਾਤ ਹੋਈ ਇਹਨਾਂ ਦੇ ਨਾਲ, ਬੜਾ ਇਹਨੇ ਦਿਲ ਜਿੱਤ ਲਿਆ। ਔਰ ਇਹਨਾਂ ਦਿਨਾਂ ਵਿੱਚ ਜਿਹੜੀ ਜਗ੍ਹਾ ਲਿੱਤੀ ਉਸ ਦੀ ਰਜਿਸਟਰੀ ਅਸੀਂ ਫਰਵਰੀ ਦੇ ਵਿੱਚ ਕਰਵਾ ਰਹੇ ਹਾਂ। ਅਸੀਂ ਚਾਹੁੰਦੇ ਹਾਂ ਵੀ ਜੋ ਵੀ ਕਿਸੇ ਦੇ ਕੋਲ ਤਿਲ ਫੁੱਲ ਹੈ ਉਹ ਇਸ ਜਗ੍ਹਾ ਦੇ ਵਿੱਚ ਜ਼ਰੂਰ ਪਾਵੇ ਕੁਛ ਨਾ ਕੁਛ, ਤਾਂ ਕਿ ਸਮਾਜ ਲਈ ਜਿਹੜਾ ਡਾਕਟਰ AMBADKar ਸਾਹਿਬ ਦੀ ਪੇ ਬੈਕ ਟੂ ਸੁਸਾਇਟੀ ਸੀ ਉਸ ਦੇ ਨਾਲ ਜੁੜਿਆ ਜਾਵੇ। ਸਰ।
ਬਿਲਕੁਲ ਜੀ, ਇਹ ਤਾਂ ਬਹੁਤ ਵਧੀਆ ਕਾਜ ਆ ਜੀ। ਤੇ ਸਾਹੋਕੇ ਸਾਹਿਬ ਵੀ ਸਾਡੇ ਰਿਲੇਟਿਵ ਵੀ ਨੇ, ਅਸੀਂ ਤਾਂ ਭਰਾਵਾਂ ਵਾਂਗੂ ਵਰਤਦੇ ਆ ਤੇ ਕੁੜਮ ਕਹਿਣ ਦਾ ਦਿਲ ਹੀ ਨਹੀਂ ਕਰਦਾ।
ਜੀ ਜੀ ਹਾਂ ਜੀ ਜੀ ਜੀ
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਅਸੀਂ ਮਤਲਬ
ਪਰ ਉਹ ਜਿਹੜੀ ਰਿਸ਼ਤੇਦਾਰੀ ਹੈ ਨਾ, ਉਹ ਤਾਂ ਫਿਰ ਰਿਸ਼ਤੇਦਾਰੀ ਹੈ ਭਾਈ, ਤੁਸੀਂ ਦੋਸਤ ਹੋ, ਅੱਛੇ ਅੱਛੇ ਦੋਸਤ ਹੋ ਤੁਸੀਂ।
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਜੀ ਜੀ,
ਹਾਂਜੀ, ਇਹਦਾ ਜ਼ਰੂਰ ਇਹ ਕੰਮ ਹੋਣਾ ਚਾਹੀਦਾ ਜੀ, ਸਭ ਨੂੰ ਲੈ ਕੇ ਨਾਲ ਚੱਲਣਾ ਚਾਹੀਦਾ ਜੀ।
ਚੱਲਣਾ ਚਾਹੀਦਾ ਬਿਲਕੁਲ ਜੀ। ਮੇਰੇ ਨਾਲ ਸਾਡੇ ਬਹੁਤ ਸਤਿਕਾਰਯੋਗ ਸੁਖਚਰਨ ਸਿੰਘ ਸਾਹੋਕੇ ਸਾਹਿਬ ਵੀ ਨੇ। ਉਹਨਾਂ ਦੇ ਉਹੀ ਗੱਲ ਹੈ ਨਾ ਵੀ ਦੋਸਤਾਨਾ ਰਿਲੇਸ਼ਨ ਜ਼ਿਆਦਾ ਨੇ, ਕੁੜਮ ਕੁੜਮ ਦੇ ਰਿਸ਼ਤੇ ਘੱਟ ਲੱਗ ਰਹੇ ਨੇ। ਸਾਹੋਕੇ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਅੱਜ ਇੱਥੇ ਆਏ ਆਪਾਂ, ਤੁਸੀਂ ਬਹੁਤ ਹੰਬਲ ਪਰਸਨੈਲਿਟੀ ਹੋ ਔਰ ਤੁਸੀਂ ਇਸ ਪੂਰੇ ਮਿਸ਼ਨ ਨੂੰ, ਕੰਟੈਂਟ ਨੂੰ ਸਮਝ ਚੁੱਕੇ ਹੋ। ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ?
ਸਰਦਾਰ ਸਰੂਪ ਸਿੰਘ ਐਜ ਐਕਸੀਅਨ ਮੰਡੀ ਬੋਰਡ ਦੇ ਵਿੱਚੋਂ ਰਿਟਾਇਰ ਹੋਏ ਨੇ। ਇਹ ਵੀ ਇੱਕ ਇੰਨੇ ਧਰਮਾਤਮਾ ਪੁਰਸ਼ ਨੇ ਕਿ ਇਹ ਆਪਣੀ ਹੁਣ ਨੌਕਰੀ ਸੇਵਾ ਮੁਕਤੀ ਤੋਂ ਬਾਅਦ ਪੀਜੀਆਈ ਦੇ ਵਿੱਚ ਜਿਹੜਾ ਆਪਣਾ ਘਾਬਦਾਂ ਵਿਖੇ ਇੱਕ ਪੀਜੀਆਈ ਖੁੱਲ੍ਹਿਆ, ਉਹਨਾਂ ਦੇ ਵਾਸਤੇ ਜਿਹੜੇ ਜਿੰਨੇ ਵੀ ਕੋਈ ਮਰੀਜ਼ ਆਉਂਦੇ ਨੇ ਜਾਂ ਉਹਨਾਂ ਦੇ ਅਟੈਂਡੈਂਟ ਨੇ, ਉਹਨਾਂ ਵਾਸਤੇ ਇਹ ਲੰਗਰ ਚਲਾਉਂਦੇ ਨੇ ਤੇ ਉੱਥੇ ਸੇਵਾ ਕਰਦੇ ਨੇ, ਨਿਸ਼ਕਾਮ ਸੇਵਾ ਕਰਦੇ ਨੇ। ਬਾਬਾ ਕਿਰਪਾਲ ਸਿੰਘ ਜੀ ਨੇ ਇੱਥੇ ਸਰਦਾਰ ਕਾਰ ਸੇਵਾ ਵਾਲੇ, ਉਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਵੱਡੀ ਸੇਵਾ ਕਰਦੇ ਨੇ, ਜਿੱਥੇ 96 96 ਘੰਟੇ ਜਾਪ ਹੁੰਦਾ ਹੈ ਤੇ ਬੜੀ ਸੰਗਤ ਜੁੜਦੀ ਹੈ ਤੇ ਇਹ ਉਹਨਾਂ ਮਰੀਜ਼ਾਂ ਲਈ ਤੇ ਮਰੀਜ਼ਾਂ ਦੇ ਅਟੈਂਡੈਂਟ ਲਈ ਉੱਥੇ ਲੰਗਰ ਦੀ ਸੇਵਾ ਕਰਦੇ ਨੇ ਤੇ ਇਹ ਆਪਣੀ they are also repaying to the society. ਇਸ ਤਰ੍ਹਾਂ ਇਹਨਾਂ ਨੇ ਹੋਰ ਵੀ ਜੋ ਵੀ ਇਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਡਿਜ਼ਰਵਿੰਗ ਕੋਈ ਗਰੀਬ ਬੰਦਾ ਆਉਂਦਾ ਤਾਂ ਇਹ ਉਹਨੂੰ ਕੋਸ਼ਿਸ਼ ਕਰਦੇ ਨੇ ਕਿ ਉਸ ਦੀ ਮਦਦ ਕੀਤੀ ਜਾ ਸਕੇ। ਤੇ ਮੈਂ ਇਹਨਾਂ ਤੋਂ ਆਸ ਕਰਦਾ ਕਿ ਜਿੰਨੀ ਵੀ ਇਹਨਾਂ ਦੀ ਆਪਣੀ ਸ਼ਰਧਾ ਹੋਵੇ ਤਾਂ ਉਹ ਜ਼ਰੂਰ ਇਸ ਦੇ ਵਿੱਚ ਯੋਗਦਾਨ ਪਾਉਣਗੇ।
ਸੋ ਦੋਸਤੋ, ਜਿਵੇਂ ਸਰਦਾਰ ਸਰੂਪ ਸਿੰਘ ਜੀ ਬਾਰੇ ਦੱਸਿਆ ਹੈ, ਵਾਕਈ ਅਸੀਂ ਵੀ ਅੱਜ ਆਉਂਦੇ ਹੋਏ ਮਤਲਬ ਗੁਰੂ ਘਰ ਤੋਂ ਹੁੰਦੇ ਆਏ ਆ ਔਰ ਉੱਥੇ ਵੀ ਇਹਨਾਂ ਦਾ ਬਾਰ-ਬਾਰ ਬਾਬਾ ਜੀ ਜ਼ਿਕਰ ਕਰ ਰਹੇ ਸਨ ਔਰ ਉਧਰੋਂ ਸਰਦਾਰ ਸਾਹਿਬ ਨੇ ਇਹਨਾਂ ਨੂੰ ਫੋਨ ਕਰ ਦਿੱਤਾ ਕਿ ਅਸੀਂ ਆ ਰਹੇ ਹਾਂ ਔਰ ਘਰ ਦੇ ਵਿੱਚ ਆ ਕੇ ਅਸੀਂ ਚਾਹ ਪਾਣੀ ਜਿਹੜਾ ਪੀਤਾ ਹੈ ਔਰ ਇਹਨਾਂ ਨੇ ਬਿਲਕੁਲ ਸੱਚੀ ਗੱਲ ਕਹੀ ਹੈ ਕਿ ਬਹੁਤ ਹੰਬਲ, ਬਹੁਤ ਹੀ ਵਧੀਆ ਇਨਸਾਨ ਨੇ ਔਰ ਬੰਦੇ ਦੀ ਡੀਲਿੰਗ ਤੋਂ ਪਤਾ ਲੱਗ ਜਾਂਦਾ ਹੈ ਕਿ ਕਿਸ ਤਰ੍ਹਾਂ ਦੀ ਸ਼ਖਸੀਅਤ ਦੇ ਮਾਲਕ ਨੇ। ਸੋ ਜੱਸਲ ਸਾਹਿਬ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਕਿਉਂਕਿ ਅੱਜ ਉਹ ਵੀ ਸਾਡੇ ਨਾਲ ਇੱਥੇ ਪਹੁੰਚੇ ਹੋਏ ਨੇ। ਜੱਸਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ।
ਅੱਜ ਸੰਗਰੂਰ ਵਿਖੇ ਆਉਣ ਦਾ ਮੌਕਾ ਮਿਲਿਆ ਸਰਦਾਰ ਸਰੂਪ ਸਿੰਘ ਜੀ ਦੇ ਗ੍ਰਹਿ ਸਥਾਨ ਵਿਖੇ। ਸਾਹੋਕੇ ਸਾਹਿਬ ਤੁਹਾਡੇ ਨਾਲ ਨੇ ਔਰ ਕਿਸ ਤਰ੍ਹਾਂ ਮਤਲਬ ਮਹਿਸੂਸ ਹੋ ਰਿਹਾ ਸਰ?
ਸਹੋਤਾ ਸਾਹਿਬ, ਜਿਹੜੀ ਪੀੜਤ ਲੋਕ ਆ ਉਹਨਾਂ ਲਈ ਪੀੜਾ ਜਿਨ੍ਹਾਂ ਦੇ ਦਿਲ ਦੇ ਵਿੱਚ ਹੁੰਦੀ ਹੈ, ਉਹ ਟਿਕ ਕੇ ਨਹੀਂ ਬੈਠ ਸਕਦੇ।
ਜੀ,
ਜਿਵੇਂ ਕਿ ਬਾਬਾ ਸਾਹਿਬ ਦੇ ਮਨ ਦੇ ਵਿੱਚ ਪੀੜਾ ਸੀ ਕਿ ਮੈਂ ਕੁਛ ਕਰਨਾ, ਕੁਛ ਦੀ ਬਜਾਏ ਉਹ ਜੰਜੀਰਾਂ ਤੋੜ ਗਏ ਗੁਲਾਮੀ ਦੀਆਂ। ਤੇ ਸਾਹੂਕੇ ਸਾਹਿਬ ਵੀ ਸਾਨੂੰ ਜ਼ਿਆਦਾ ਕਹਿੰਦੇ ਹੁੰਦੇ ਹਾਲੇ ਹਫ਼ਤੇ ਵੀ ਨਹੀਂ ਹੋਏ, ਹਫ਼ਤਾ ਵੀ ਨਹੀਂ ਹੋਇਆ, ਇੱਕ ਵੀ ਨਹੀਂ ਹੋਇਆ ਹਫ਼ਤਾ।
ਹਾਂ, ਵੀ ਨਹੀਂ ਹੋਇਆ,
ਤੇ ਅੱਜ ਸਾਡੇ ਨਾਲ ਇਹਨਾਂ ਦਾ ਤੀਸਰਾ ਦਿਨ ਆ। ਉਸ ਦਿਨ ਤੋਂ ਇਹ ਚਿੰਤਤ ਆ ਕਿ ਇੱਕ ਬਹੁਤ ਵੱਡਾ ਸਟੈਪ ਲਿਆ ਹੋਇਆ ਵੀ ਇਹਨੂੰ ਕਿਸੇ ਤਰੀਕੇ ਨਾਲ ਆਪਾਂ ਪੂਰਾ ਕਰਨਾ। ਤੇ ਅੱਜ ਜਦੋਂ ਸਵੇਰੇ ਸਾਡੀ ਗੱਲਬਾਤ ਹੋਈ ਤੇ ਉਹ ਗੱਲ ਕਰਦਿਆਂ ਕਰਦਿਆਂ ਕਹਿੰਦੇ ਫਿਰ ਅੱਜ ਜੇ ਟਾਈਮ ਹੈਗਾ ਤਾਂ ਆਪਾਂ ਇੱਧਰ ਨੂੰ ਸੰਗਰੂਰ ਵੱਲ ਨੂੰ ਜਾ ਹੀ ਆਉਂਦੇ ਹਾਂ। ਪਹਿਲਾਂ ਤਾਂ ਮੈਂ ਕਿਹਾ ਵੀ ਮੀਟਿੰਗ ਆ 5 ਵਜੇ ਆਨਲਾਈਨ, ਵੀ ਆਉਣਾ ਮੁਸ਼ਕਲ ਹੋ ਜਾਣਾ। ਉਸ ਤੋਂ ਬਾਅਦ ਫਿਰ ਮੇਰੇ ਮਨ 'ਚ ਆਈ ਵੀ ਮੀਟਿੰਗ ਤਾਂ ਮੈਂ ਆਨਲਾਈਨ ਵੀ ਜੁਆਇਨ ਕਰ ਲਊਂ, ਪਰ ਇਹ ਸਮਾਂ ਜਿਹੜਾ ਇਹ ਮਿਲਣਾ ਨਹੀਂ, ਤੇ ਵੀ ਚਲੋ ਫਿਰ ਚੱਲਦੇ ਆ।
ਕਰ ਲਓ, ਬਿਲਕੁਲ। ਹੂੰ।
ਤੇ ਕਹਿੰਦੇ ਫਿਰ ਠੀਕ ਹੈ, ਆ ਜਾਓ ਇੱਧਰ ਨੂੰ, ਆਪਾਂ ਚੱਲਦੇ ਆ।
ਤਿਆਰ ਹੋ ਗਏ
ਹਾਂ, ਚੱਲ ਪਏ, ਤੁਹਾਨੂੰ ਵੀ ਆਪਾਂ ਬੁਲਾ ਲਿਆ ਪਟਿਆਲੇ ਵੀ ਸਾਈਡ ਤੇ ਆ ਜਾਓ, ਜਿੱਥੇ ਵੀ ਆਪਾਂ ਲੰਘਣਾ।
ਜੀ।
ਸੋ ਇੱਥੇ ਜਿਹੜੇ ਉਹਨਾਂ ਦੇ ਆਪਣੇ ਰਿਸ਼ਤੇਦਾਰ ਆ, ਨਜ਼ਦੀਕੀ ਰਿਸ਼ਤੇਦਾਰ, ਉਹਨਾਂ ਨੂੰ ਮਿਲ ਕੇ ਹੋਰ ਵੀ ਜ਼ਿਆਦਾ ਖੁਸ਼ੀ ਹੋਈ ਹੈ ਕਿ ਉਹਨਾਂ ਦਾ ਇੱਕ ਸੁਭਾਅ ਫੈਮਿਲੀ ਦੇ ਕਹਿੰਦੇ ਹੁੰਦੇ ਆ, ਜਦੋਂ ਅੰਦਰ ਵੜਦੇ ਆ ਉਦੋਂ ਪਤਾ ਲੱਗ ਜਾਂਦਾ।
ਹੂੰ। ਹਾਂ
ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਬਈ ਮੰਡੀ ਬੋਰਡ ਦੇ ਵਿੱਚੋਂ ਰਿਟਾਇਰ ਹੋਏ ਆ, ਇੱਦਾਂ ਗੱਲ ਚੱਲਦੇ ਚੱਲਦੇ ਕਿਸੇ ਹੋਰ ਦਾ ਵੀ ਸਾਡੇ ਭਰਾ ਦਾ ਜ਼ਿਕਰ ਆਇਆ।
ਜੀ।
ਸੋ ਸਭ ਤੋਂ ਵੱਡੀ ਗੱਲ, ਜਦੋਂ ਰਸਤੇ 'ਚ ਅਸੀਂ ਪ੍ਰਸ਼ਾਦਾ ਛਕਣਾ ਸੀ ਤੇ ਉਹਨਾਂ ਦਾ ਵੱਲੋਂ ਇੱਕ ਬਹੁਤ ਹੀ ਵੱਡਾ ਪਰਉਪਕਾਰ ਕੀਤਾ ਜਾ ਰਿਹਾ, ਜਿਹੜਾ ਕਿ ਸੰਤ ਕਿਰਪਾਲ ਸਿੰਘ ਜੀ ਦੇ ਮਤਲਬ ਕਾਰ ਸੇਵਾ ਵਾਲਿਆਂ ਦੇ ਕਰਕੇ ਉਹ ਇੱਕ ਬਹੁਤ ਵੱਡੀ ਸੇਵਾ ਉੱਥੇ ਨਿਭਾ ਰਹੇ ਆ PGI ਦੇ ਵਿੱਚ, ਜਿਹੜੀ ਘਾਬਦਾ ਪਿੰਡ ਦੇ ਵਿੱਚ ਹੈ।
ਜੀ। ਹੂੰ। ਕਾਰ ਸੇਵਾ ਜੀ। ਬਿਲਕੁਲ ਜੀ।
ਸੋ ਉੱਥੇ ਜਾ ਕੇ ਹੋਰ ਵੀ ਮੈਨੂੰ ਲੱਗਾ ਵੀ ਮੈਂ ਇੰਨੀ ਦੇਰ ਹੋ ਗਈ ਘੁੰਮਦੇ ਨੂੰ, ਪਰ ਮੈਨੂੰ ਤਾਂ ਪਤਾ ਨਹੀਂ ਲੱਗਾ।
ਸਹੀ ਗੱਲ
ਤੇ ਨਹੀਂ ਤਾਂ ਮੈਂ 15 ਤੋਂ ਔਨਵਰਡ ਮੈਂ ਇਸੇ ਏਰੀਏ ਦੇ ਵਿੱਚ ਐਜ ਏ ਐਨਫੋਰਸਮੈਂਟ ਐਸਸੀ ਰਿਹਾ ਆ।
ਜੀ।
ਤੇ ਚਲੋ ਜਦੋਂ ਕਹਿੰਦੇ ਹੁੰਦੇ ਆ ਲਿਖਿਆ ਆ ਕਿਤੇ ਦਾਣਾ ਪਾਣੀ, ਉਦੋਂ ਹੀ ਬੰਦਾ ਪਹੁੰਚ ਸਕਦਾ।
ਹੂੰ।
ਤੇ ਅੱਜ ਸਾਹੂਕੇ ਸਾਹਿਬ ਦੇ ਨਾਲ ਸੀਗੇ ਤੇ ਉਹਨਾਂ ਦੇ ਅੱਗੇ ਸਰੂਪ ਸਿੰਘ ਜੀ ਹੋਣਾ ਦੇ ਸਦਕਾ ਵੀ ਅਸੀਂ ਉੱਥੇ ਲੰਗਰ ਦਾ ਸਾਨੂੰ ਫੁਲਕਾ ਮਿਲਿਆ, ਬਹੁਤ ਹੀ ਅੱਛਾ ਲੱਗਾ ਸਾਨੂੰ, ਕਿਉਂਕਿ ਲੰਗਰ ਦਾ ਫੁਲਕਾ ਵੀ ਕਿਸੇ ਪਾਸੇ ਨਸੀਬ ਕਦੀ ਕਦੀ ਹੁੰਦਾ। ਸੋ ਅੱਜ ਜਿਹੜੇ ਆਪਾਂ ਮਿਸ਼ਨ ਲਈ ਚੱਲੇ ਹੋਏ ਆ, ਮੈਂ ਹੁਣ ਵੀ ਮੀਟਿੰਗ ਵਿੱਚੋਂ ਜੁਆਇਨ ਕਰਕੇ ਹਟਿਆ। ਸੋ ਜਿਹੜੇ ਮੀਟਿੰਗ ਜੁਆਇਨ ਕਰਨ ਵਾਲੇ, ਅੱਜ ਉਹਨਾਂ ਦੀ ਮੈਂ ਇਹੋ ਹੀ ਡਿਊਟੀ ਲਾਈ ਹੈ ਵੀ ਰਜਿਸਟਰੀ ਹਰ ਹਾਲਤ ਵਿੱਚ ਹੋਊਗੀ।
ਹੂੰ।
ਤੁਸੀਂ ਜਿੰਨਿਆਂ ਨੇ ਵੀ ਮੀਟਿੰਗ ਜੁਆਇਨ ਕੀਤੀ ਆ, ਆਪਣਾ ਆਪਣਾ ਟਾਰਗੇਟ ਲੈ ਕੇ ਚੱਲੋ।
ਬਿਲਕੁਲ।
ਤੁਹਾਡੇ ਰਿਸ਼ਤੇਦਾਰ, ਫਾਰ ਐਗਜ਼ਾਮਪਲ ਅੱਜ ਨਿਰਮਲ ਸਿੰਘ ਨੇ ਬਹੁਤ ਵੱਡੀ ਪ੍ਰਪੋਜ਼ਲ ਦਿੱਤੀ ਹੈ।
ਹੂੰ।
ਉਹ ਕਹਿੰਦਾ ਵੀ ਜਦੋਂ ਲੜਕੀ ਦਾ ਤੇ ਜਾਂ ਲੜਕੇ ਦਾ ਵਿਆਹ ਕਰਦੇ ਆ, ਉਦੋਂ ਤਾਂ ਅਸੀਂ 3-3 400-400 ਬੰਦਾ ਬੁਲਾਉਂਦੇ ਆ, ਤੇ ਉਹਨਾਂ ਦਾ ਕਹਿੰਦਾ 5% ਹੀ ਆਪਾਂ ਲਾ ਲਈਏ ਵੀ ਆਪਾਂ ਉਹਨਾਂ ਤੱਕ ਅਪਰੋਚ ਕਰਨੀ 5% ਤੱਕ, ਤੇ ਜੇ 400 ਬੰਦਾ ਹੋਵੇ 20 ਬੰਦੇ ਹੋਏ, ਕਹਿੰਦਾ 20 ਬੰਦਿਆਂ ਤੱਕ ਹਰ ਬੰਦਾ ਜੇ ਅਪਰੋਚ ਸਾਡੇ ਚੋਂ ਕਰਨ ਲੱਗ ਪਵੇ ਤਾਂ ਇੱਕ ਮਹੀਨੇ ਦੇ ਵਿੱਚ ਆਪਾਂ ਇਹਨੂੰ ਰਜਿਸਟਰੀ ਛੱਡ ਕੇ ਆਪਾਂ ਜੋ ਮਰਜ਼ੀ ਕਰ ਸਕਦੇ ਹਾਂ।
ਹੂੰ।
ਪਰ ਬਸ਼ਰਤ ਇਹ ਹੈ ਕਿ ਸਾਹੂ ਕੇ ਵਾਂਗੂ ਟਿਕ ਕੇ ਨਾ ਬੈਠਣ ਵਾਲੇ ਹੋਣ, ਇਹ ਸ਼ਰਤ ਆ।
ਹੁਣ।
ਪਰ ਇਹਦੇ ਨਾਲ ਨਾਲ ਅੱਜ ਬਹੁਤ ਵੱਡਾ ਹੁੰਗਾਰਾ ਹੋਰ ਮਿਲ ਗਿਆ ਕਿ ਦੋ ਬੰਦਿਆਂ ਨੇ ਓਪਨਲੀ ਵਲੰਟਰਲੀ ਤੌਰ ਤੇ ਕਹਿ ਦਿੱਤਾ ਕਿ ਜੇਕਰ ਪੈਸੇ ਘਟਣਗੇ ਤਾਂ ਅਸੀਂ ਪਰਸਨਲ ਲੋਨ ਚੱਕ ਕੇ ਦੇਵਾਂਗੇ।
ਹੂੰ। ਆਹ।
ਤੇ ਇਸ ਕਰਕੇ ਮੇਰੀ ਕੋਸ਼ਿਸ਼ ਆ ਕਿ ਇਹ ਜਿਹੜਾ ਸਮਾਜ ਦੇ ਨਾਂ ਤੇ ਜਗ੍ਹਾ ਹੋਣੀ ਹੈਗਾ, ਹਾਂ, ਜਿੱਥੇ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਅਸੀਂ ਉਹਦੀ ਪਲੈਨਿੰਗ ਕਰਨਾ ਚਾਹੁੰਦੇ ਹਾਂ।
ਹੂੰ।
ਜਦ ਅਸੀਂ ਹੋਰ ਕੰਮਾਂ ਲਈ ਕੀਤਾ ਹੈ, ਜਦੋਂ ਬੱਚਿਆਂ ਲਈ ਕਰਦੇ ਹਾਂ, ਹੋਰ ਕਰਦੇ ਹਾਂ, ਤੇ ਬਾਬਾ ਸਾਹਿਬ ਨੇ ਤਾਂ ਸਾਰੇ ਸਾਡੀ ਖਾਤਰ ਬੱਚੇ ਵੀ ਵਾਰ ਦਿੱਤੇ, ਜੀਵਨ ਵੀ ਵਾਰ ਦਿੱਤਾ, ਆਪਣੀ ਪੜ੍ਹਾਈ ਐਜੂਕੇਸ਼ਨ ਸਾਰੀ ਸਾਡੇ ਤੋਂ ਕੁਰਬਾਨ ਕਰਤੀ।
ਬੱਚੇ
ਸੋ ਜੇਕਰ ਸਾਡੇ ਕਿਤੇ ਸਮਾਜ ਕੋਲ ਪੈਸਾ ਨਹੀਂ ਘੱਟ ਵੀ ਘੱਟ ਆ, ਬਹੁਤ ਪੈਸਾ, ਪਰ ਉਹ ਗੁਰੂ ਦੀ ਕਿਰਪਾ ਕਿਸੇ ਕਿਸੇ ਤੇ ਹੁੰਦੀ ਹੈ ਕਿ ਉਹ ਨੀਅਤ ਜਿਹੜਾ ਪੈਸੇ ਦੇ ਨਾਲ ਕਿਤੇ ਦੇ ਦੇਵੇ ਤਾਂ ਫਿਰ ਕਹਿੰਦੇ ਸੋਨੇ ਤੇ ਸੁਹਾਗਾ ਆ।
ਹੂੰ। ਬਿਲਕੁਲ।
ਤੇ ਜੇਕਰ ਉਹ ਰਾਖੀ ਲਈ ਚੌਕੀਦਾਰ ਬਣਾਇਆ ਹੋਵੇ ਤਾਂ ਉਹ ਗੱਲ ਵੱਖਰੀ ਆ ਵੀ ਛੱਡ ਕੇ ਚਲੇ ਜਾਣਾ ਮੁੜ ਕੇ।
ਜੀ ਨੈਚੁਰਲੀ।
ਸੋ ਉਮੀਦ ਮੈਂ ਕਰਦਾ ਵੀ ਜਿੰਨੇ ਵੀ ਸਾਡੇ ਲੋਕ ਹੈਗੇ ਆ, ਉਹ ਆਵਾਜ਼ ਮੇਰੀ ਰੋਜ਼ ਸੁਣਦੇ ਆ, ਲੇਕਿਨ ਜੇ ਕਿਤੇ ਇਹੋ ਡਾਮਾਡੋਲ ਕਿਸ਼ਤੀ ਹੁੰਦੀ ਹੈ ਤੇ ਫਿਰ ਉਹ ਲੋਕ ਵੀ ਜ਼ਿੰਮੇਵਾਰ ਹੋਣਗੇ।
ਜੀ। ਹੂੰ
ਉਹ ਕਹਿ ਨਹੀਂ ਸਕਦੇ ਵੀ ਸਾਨੂੰ ਪਤਾ ਨਹੀਂ ਸੀ ਲੱਗਾ, ਕਿਉਂਕਿ 95 ਲੱਖ ਰੁਪਈਆ ਉੱਦਾਂ ਦੇਖਿਆ ਜਾਵੇ ਤਾਂ ਕਿਸੇ ਨੇ ਜਗ੍ਹਾ ਲੈਣੀ ਹੋਵੇ ਤਾਂ ਮਿੰਟ 'ਚ ਆਪ ਹੀ ਕਰ ਲੈਂਦਾ ਅਰੇਂਜ।
ਬਿਲਕੁਲ।
ਤੇ ਇੱਥੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਮਲਕੀਅਤ ਨਹੀਂ ਬਣਨ ਦੇਣੀ, ਅਸੀਂ ਬੂੰਦ ਬੂੰਦ ਕਰਕੇ ਦਰਿਆ ਬਣਾਉਣਾ ਚਾਹੁੰਦੇ ਹਾਂ, ਨਾ ਕਿ ਅਸੀਂ ਇੱਕ ਤੋਂ ਲੈ ਕੇ ਉਹ ਜਗ੍ਹਾ ਖਰੀਦ ਲਈਏ ਤੇ ਉਹਦੀ ਫਿਰ ਮਾਲਕੀਅਤ ਸ਼ੋਅ ਹੋਣ ਲੱਗ ਪਵੇ।
ਹੂੰ ਬਹੁਤ ਬਿਲਕੁਲ।
ਇਹ ਲੋਕਾਂ ਲਈ ਕਰਨ ਲੱਗੇ ਆ, ਇਸ ਕਰਕੇ ਲੋਕਾਂ ਤੱਕ ਬੂੰਦ ਬੂੰਦ ਲਈ ਆਪਾਂ ਜਾ ਰਹੇ ਹਾਂ ਕਿ ਜੋ ਵੀ ਕਿਸੇ ਦਾ ਕਹਿੰਦੇ ਹੁੰਦੇ ਪਾਈ ਪਾਈ ਕਰਕੇ ਖਜ਼ਾਨਾ ਭਰ ਜਾਂਦਾ, ਕਿਸੇ ਦਾ ਤਿਲ ਫੁੱਲ ਮਿਲਦਾ, ਉਹ ਇਹਦੇ ਵਿੱਚ ਸ਼ਮੂਲੀਅਤ ਹੋਵੇ।
ਜੀ।
ਜਿੰਨਾ ਕੁ ਉਦੋਂ ਤੱਕ ਜਿੰਨਾ ਤੱਕ ਅਪਰੋਚ ਕਰ ਸਕਦੇ ਕਰਾਂਗੇ।
ਬਿਲਕੁਲ।
ਜਿੰਨੇ ਕੁ ਲੋਕਾਂ ਨੂੰ ਗੱਲ ਪਤਾ ਲੱਗ ਰਹੀ ਹੈ, ਲੋਕ ਜੁੜ ਵੀ ਰਹੇ ਆ, ਤੇ ਕਈ ਜਿਹੜੇ ਨੀਅਤ ਦੇ ਮਾੜੇ ਆ ਉਹ ਟੁੱਟ ਵੀ ਰਹੇ, ਉਹ ਫੋਨ ਹੀ ਨਹੀਂ ਹੁਣ ਚੱਕ ਰਹੇ ਤੇ ਮੈਸੇਜ ਵੀ ਨਹੀਂ ਦੇਖ ਰਹੇ ਤੇ ਜਵਾਬ ਵੀ ਨਹੀਂ ਦੇ ਰਹੇ।
ਹੂੰ ਸਹੀ
ਇਸ ਕਰਕੇ ਇਹ ਕੁਦਰਤੀ ਗੱਲਾਂ ਹੁੰਦੀਆਂ, ਕਿਉਂਕਿ ਇਹ ਤਾਂ ਬਾਣੀ ਕਹਿ ਰਹੀ ਹੈ ਵੀ ਜੇ ਕਿ ਮਨੁੱਖਤਾ ਦੀ ਸੇਵਾ ਜਿਹੜੀ ਬੜੀ ਔਖੀ ਹੈ, ਕਿਉਂਕਿ ਬਾਣੀ ਦੇ ਵਿੱਚ ਗੁਰੂਆਂ ਦਾ ਫਰਮਾਨ ਆ ਕਿ ਹੈਨ ਬਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ।
ਹੂੰ
ਜੇ ਕਹੀਏ ਇਹਨਾਂ ਦੀ ਭੀੜ ਹੁੰਦੀ ਹੈ ਕਿਤੇ ਪਰਉਪਕਾਰੀ ਬੰਦਿਆਂ ਦੀ, ਇਹਨਾਂ ਦੀ ਭੀੜ ਕਦੇ ਵੀ ਨਹੀਂ ਲੱਗੀ। ਇਹ ਤਾਂ ਕੁਦਰਤ ਜਦੋਂ ਕਿਸੇ ਤੇ ਕਿਰਪਾ ਕਰਦੀ ਉਦੋਂ ਕੋਈ ਤੁਰਦਾ ਨਹੀਂ ਤੇ ਤੁਰਦਾ ਹੀ ਨਹੀਂਗਾ। ਇਸ ਕਰਕੇ ਚਲੋ ਅਸੀਂ ਅੱਜ ਬਹੁਤ ਸਾਨੂੰ ਅੱਛਾ ਲੱਗਾ ਕਿ ਅਸੀਂ ਸਰੂਪ ਸਿੰਘ ਜੀ ਦੇ ਗ੍ਰਹਿ ਵਿਖੇ ਆਏ ਹਾਂ, ਉਹਨਾਂ ਦੇ ਅਸੀਂ ਆ ਕੇ ਦਰਸ਼ਨ ਕੀਤੇ, ਬਹੁਤ ਅੱਛਾ ਲੱਗਾ, ਗੱਲਬਾਤ ਚੱਲੀ। ਤੇ ਮੈਂ ਤਾਂ ਸੌਰੀ ਫੀਲ ਕਰਦਾ ਕਿ ਮੈਂ ਉਹਨਾਂ ਨੂੰ ਮਿਲਣ ਲਈ ਆਇਆ ਕਿ ਮੈਨੂੰ ਮੀਟਿੰਗ ਵਿੱਚ ਅਟੈਂਡ ਕਰਨੀ ਪਈ।
ਹਾਂ,
ਸੋ ਬੜਾ ਅੱਛਾ ਲੱਗਾ। ਮੈਂ ਕਹੂੰਗਾ ਕਿ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿਸੇ ਵੇਲੇ ਮੌਕਾ ਮਿਲਦਾ ਤੇ ਜ਼ਰੂਰ ਭਵਨ ਤੇ ਆਉਣ।
ਭਵਨ
ਭਵਨ ਤੇ ਆ ਕੇ ਕਈ ਵਾਰੀ, ਕਿਉਂਕਿ ਜਿਹੜੇ ਐਕਸ਼ਨ ਦੀਆਂ ਪੋਸਟਾਂ ਤੋਂ ਜਾਂ ਵੱਡੀਆਂ ਪੋਸਟਾਂ ਤੋਂ ਰਿਟਾਇਰ ਹੁੰਦੇ ਆ, ਉਹਨਾਂ ਦਾ ਵਿਜ਼ਿਟ ਕਰਨ ਦੇ ਨਾਲ ਹੀ ਸਮਾਜ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆਉਂਦਾ, ਕਿਉਂਕਿ ਉੱਥੇ ਜਿਵੇਂ ਕਿ ਇਹ ਆਲਰੇਡੀ ਪਰਉਪਕਾਰ ਵਾਲੇ ਕੰਮ ਤੇ ਲੱਗੇ ਹੋਏ ਆ, ਸਾਨੂੰ ਵੀ ਇਹ ਕੋਈ ਗਾਈਡ ਕਰ ਸਕਦੇ ਆ, ਸੁਝਾਅ ਦੇ ਸਕਦੇ ਆ।
ਬਹੁਤ ਬਿਲਕੁਲ।
ਬੜਮੁੱਲੇ ਸੁਝਾਅ ਜਿਹੜੇ ਆ ਉਹਨਾਂ ਦੀ ਬਹੁਤ ਵੱਡੀ ਗੱਲ ਹੁੰਦੀ ਹੈ। ਕੋਈ ਪੈਸਾ ਜ਼ਰੂਰੀ ਨਹੀਂ ਹੁੰਦਾ ਕਿ ਪੈਸੇ ਦੇ ਨਾਲ ਹੀ ਗੱਲ ਹਰ ਇੱਕ ਚੀਜ਼ ਹੁੰਦੀ ਹੈ।
ਹੂੰ
ਕਿਤੇ ਦਿਮਾਗ ਦੀ ਵੀ ਲੋੜ ਪੈ ਜਾਂਦੀ ਹੈ, ਕਿਤੇ ਹੋਰ ਵੀ ਪੈ ਜਾਂਦੀ ਹੈ।
ਬਿਲਕੁਲ।
ਸੋ ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ ਕਿਉਂਕਿ POSU-NAMA ਦੀ ਟੀਮ ਦਾ ਉਹਨਾਂ ਨੇ welcome ਕੀਤਾ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਕਈ ਵਾਕਈ ਬਹੁਤ ਵੱਡੀਆਂ ਗੱਲਾਂ ਕੀਤੀਆਂ ਨੇ ਜੱਸਲ ਸਾਹਿਬ ਨੇ ਕਿ ਮਤਲਬ ਇਹ ਜਿਹੜਾ ਇਹ ਕਹਿ ਸਕਦੇ ਹਾਂ ਕਿ ਪੈਸੇ ਦੀ ਕਮੀ ਨਹੀਂ ਹੈ ਸਾਡੇ ਸਮਾਜ ਵਿੱਚ, ਪਰ ਨੀਅਤ ਦੀ ਕਮੀ ਹੈ। ਮੈਨੂੰ ਯਾਦ ਹੈ ਕਿ ਸਾਹੋਕੇ ਸਾਹਿਬ ਦੇ ਨਾਲ ਜਿਸ ਦਿਨ ਪਹਿਲੀ ਮੁਲਾਕਾਤ ਹੋਈ ਔਰ ਇਹਨਾਂ ਨੇ ਮਤਲਬ ਇੰਨੀ ਕੁ ਮਦਦ ਕੀਤੀ ਹੈ ਕਿ ਸਾਡੀ ਜ਼ੁਬਾਨ ਹੀ ਬੰਦ ਹੋ ਗਈ। ਔਰ ਭਵਿੱਖ ਦੇ ਵਿੱਚ ਵੀ ਤਿੰਨ ਤਿੰਨ ਦਿਨ ਹੋਏ ਹੈ ਔਰ ਤਿੰਨ ਵਾਰੀ ਇਹਨਾਂ ਦੇ ਨਾਲ ਜਿਹੜੀ ਮੀਟਿੰਗਸ ਹੈ ਉਹ ਅਸੀਂ ਕਰ ਰਹੇ ਹਾਂ। ਇਹ ਦਰਦ ਹੁੰਦਾ ਹੈ, ਇਹ ਦਰਦ ਹੁੰਦਾ ਹੈ। ਇਹਨਾਂ ਨੂੰ ਵੀ ਕੋਈ ਨਾ ਕੋਈ ਇਸ ਲਾਈਨ ਦੇ ਵਿੱਚ ਲੱਗੇ ਹੋਣੇ ਚਾਹੀਦੇ ਸੀਗੇ, ਮਿਲਣਾ ਚਾਹੀਦਾ ਸੀ, ਜਿਸ ਦੇ ਨਾਲ ਭਾਵਨਾਵਾਂ ਜਿਹੜੀਆਂ ਸਾਂਝੀਆਂ ਹੁੰਦੀਆਂ। ਸੋ ਸਾਹੋਕੇ ਸਾਹਿਬ, ਤੁਹਾਡਾ ਅਸੀਂ ਹਮੇਸ਼ਾ ਧੰਨਵਾਦ ਰਿਣੀ ਆ ਕਿ ਤੁਸੀਂ ਇੱਕ ਬਹੁਤ ਵਧੀਆ ਇਨਸਾਨ ਹੋ, ਇੱਕ ਪੋਜ਼ਿਟਿਵ ਸੋਚ ਲੈ ਕੇ ਤੁਸੀਂ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਲ ਜੁੜੇ ਹੋ। ਸਾਨੂੰ ਬਹੁਤ ਅੱਛਾ ਲੱਗਾ ਹੈ ਔਰ ਭਵਿੱਖ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਹੀ ਮਤਲਬ ਸਵੇਰੇ ਨਿਕਲ ਜਾਂਦੇ ਹਾਂ, ਸ਼ਾਮ ਨੂੰ ਆਉਂਦੇ ਹਾਂ ਔਰ ਇਸੇ ਕਰਕੇ ਕਿ ਇਹ ਜਿਹੜੀ ਰਜਿਸਟਰੀ ਹੈ ਉਹ ਟਾਈਮ ਸਿਰੇ ਹੋ ਜਾਵੇ। ਜੱਸਲ ਸਾਹਿਬ ਜੀ ਸਰ।
ਸਾਹੂਕੇ ਸਾਹਿਬ ਨੇ ਅੱਜ ਇੱਕ ਬਹੁਤ ਵੱਡਾ ਹੋਰ ਦੱਸਿਆ, ਉਹਨਾਂ ਦੇ ਫਾਦਰ ਸਾਹਿਬ ਕਿਉਂਕਿ ਬੜੇ ਪੁਰਾਣੇ MLA ਚੱਲਦੇ ਆਉਂਦੇ ਸੀ ਚਾਰ ਵਾਰੀ, ਹਾਂ, ਸਰਦਾਰ ਪ੍ਰੀਤਮ ਸਿੰਘ ਜੀ।
ਜੀ, ਸਰਦਾਰ
ਇਹ ਜਿਹੜਾ ਪੰਜਾਬ ਦੇ ਵਿੱਚ ਕਮਿਸ਼ਨ ਬਣਿਆ, Scheduled Caste Commission, Welfare Commission, ਇਹ ਇਹਨਾਂ ਦੇ ਫਾਦਰ ਸਾਹਿਬ ਉਹਦੇ ਫਾਊਂਡਰ ਆ। ਇਸ ਕਰਕੇ ਇਹ ਫੈਮਿਲੀ ਦੇ Welfare department,
Welfare department.
ਜੀ
ਇਹ ਮਤਲਬ ਇਹਨਾਂ ਨੂੰ ਚਿਣਗ ਜਿਹੜੀ ਹੈ ਵਿਰਸੇ 'ਚ ਮਿਲੀ ਹੋਈ ਹੈ, ਕਿਉਂਕਿ ਜਿਹੜੇ ਉਹਨਾਂ ਦੇ ਪਾਏ ਹੋਏ ਪੂਰਨੇ ਆ, ਇੱਥੇ ਤੱਕ ਇਹਨਾਂ ਨੇ ਕਿਹਾ ਵੀ ਫਾਦਰ ਸਾਹਿਬ ਪਿੰਡਾਂ ਦੇ ਵਿੱਚੋਂ ਜਿਹੜੇ ਬੱਚੇ ਪੜ੍ਹਦੇ ਸੀ ਉਹਨਾਂ ਨੂੰ ਕਹਿੰਦੇ ਸੀ ਵੀ ਮੈਨੂੰ ਉਹਨਾਂ ਦੇ ਨਾਂ ਭੇਜੋ, ਉਹਨਾਂ ਨੂੰ ਨੌਕਰੀਆਂ ਦਵਾਈਏ।
ਜੀ
ਔਰ ਹਰ ਪਿੰਡ ਦੇ ਵਿੱਚ ਕਿਤੇ ਨਾ ਕਿਤੇ, ਕਿਤੇ ਕਿੰਨੇ, ਕਿਤੇ ਕਿੰਨੇ, ਕਿਤੇ ਕਿੰਨੇ ਉਹਨਾਂ ਨੇ ਭਰਤੀ ਕਰਵਾਏ ਲੋਕ। ਸੋ ਪਹਿਲੇ ਜਿਹੜੇ ਪੋਲੀਟੀਸ਼ੀਅਨ ਸੀਗੇ ਉਹ ਵਾਕਈ ਲੋਕਾਂ ਦੇ ਲੀਡਰ ਕਹਾਉਂਦੇ ਸੀਗੇ, ਪਰ ਅੱਜ ਦੇ ਜਿਹੜੇ ਪੋਲੀਟੀਸ਼ੀਅਨ ਉਹ ਇਕੱਲੇ ਪੋਲੀਟੀਸ਼ੀਅਨ ਹੀ ਆ, ਲੋਕਾਂ ਦੇ ਲੀਡਰ ਨਹੀਂਗੇ।
ਕਹਾਉਂਦੇ ਸੀ। ਜੱਸਲ ਸਾਹਿਬ, ਉਹੀ ਕੁਆਲਿਟੀ ਤੁਹਾਨੂੰ ਸਾਹੂਕੇ ਸਾਹਿਬ ਵਿੱਚ ਲੱਗ ਰਹੀ ਹੈ ਨਾ ਕਿ ਜੋ ਪਿਤਾ ਜੀ ਦੀ ਸੋਚ ਸੀਗੀ ਕਿ ਪਿੰਡਾਂ ਵਿੱਚੋਂ ਲਿਆਓ ਪੜ੍ਹੇ ਲਿਖੇ, ਉਹਨਾਂ ਨੂੰ ਆਪਾਂ ਕਿ ਰੋਜ਼ਗਾਰ ਦਈਏ, ਉਹਨਾਂ ਨੂੰ ਕਿਤੇ ਨਾ ਕਿਤੇ ਜੋੜੀਏ। ਮੈਨੂੰ ਲੱਗਦਾ ਕਿ ਉਹੀ ਜਿਹੜੇ ਸੰਸਕਾਰ ਨੇ ਉਹ ਪੀੜ੍ਹੀ ਦਰ ਪੀੜ੍ਹੀ ਜਿਹੜੀ ਹੈ ਉਹ ਨਜ਼ਰ ਆ ਰਹੇ ਨੇ। ਸਾਹੂਕੇ ਸਾਹਿਬ ਤੀਜੀ ਮੁਲਾਕਾਤ ਹੈ ਅੱਜ ਔਰ ਉਦੋਂ ਦੇ ਡਟੇ ਹੋਏ ਨੇ ਸਰ ਉਹ ਵੀ।
ਦੇਖੋ ਸਾਹੂਕੇ ਸਾਹਿਬ ਨੂੰ ਜਿਸ ਦਿਨ ਮੈਂ ਦੇਖੋ ਪਹਿਲਾਂ ਮਿਲੇ ਤਾਂ ਸੀਗੇ, ਪਰ ਜਦੋਂ ਹੁਣ ਮਿਲੇ ਸੀ ਤੇ ਉਹ ਮੇਰਾ ਹੀ ਰੂਪ ਬਦਲਿਆ ਸੀਗਾ ਵੀ ਚਲੋ ਰੂਪ ਤਾਂ ਕਈ ਬੰਦੇ ਦਾ, ਬੰਦਾ ਤਾਂ ਉਹੀ ਰਹਿੰਦਾ।
ਜੀ, ਜੀ
ਮੈਂ ਦਾੜ੍ਹੀ ਰੱਖ ਲਈ, ਕੇਸ ਰੱਖ ਲਏ, ਤੇ ਇਹ ਮਤਲਬ ਜਦੋਂ ਇਹਨਾਂ ਨੇ ਗੱਲਾਂ ਦੱਸੀਆਂ ਜਾਂ ਅਸੀਂ ਸੁਣਦੇ ਸੀ ਵੀ ਇੱਕ ਹਰ ਬੰਦੇ ਨੂੰ ਗਲ ਨਾਲ ਲਾਉਣਾ, ਇਹ ਨਹੀਂ ਦੇਖਣਾ ਵੀ ਕੌਣ ਆ, ਸੈਕਟਰੀਏਟ ਦੇ ਵਿੱਚ ਬੈਠ ਕੇ ਕਿੱਦਾਂ ਦਾ ਵੀ ਬੰਦਾ ਆਇਆ ਉਹਦਾ ਮਸਲਾ ਹੱਲ ਕਰਨਾ, ਤੇ ਜੇ ਆਪ ਨੇ ਹੱਲ ਹੁੰਦਾ ਤਾਂ ਦੂਜੇ ਤੱਕ ਅਪਰੋਚ ਕਰਕੇ ਕਰਾਉਣਾ, ਤੇ ਨਹੀਂ ਤਾਂ ਅਗਲਾ ਕਹਿੰਦਾ ਯਾਰ ਮੈਂ ਕੀ ਲੈਣਾ।
ਜੀ ਜੀ ਬਿਲਕੁਲ
ਉਹ ਅੱਵਲ ਤਾਂ ਸੈਕਟਰੀਏਟ ਦੇ ਵਿੱਚ ਬੈਠ ਕੇ ਲੋਕ ਕਹਿੰਦੇ ਹੁੰਦੇ ਸੈਕਟਰੀਏਟ ਦਾ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਉਹੀ ਨਹੀਂ ਮਾਣ ਹੁੰਦਾ, ਤੇ ਇਹ ਤਾਂ ਬੜੀ ਵੱਡੀ ਪੋਸਟ ਤੇ ਬੈਠੇ ਸੀਗੇ ਤੇ ਇਹਨਾਂ ਨੇ ਜਿੰਨਾ ਕੰਮ ਕੀਤਾ ਲੋਕਾਂ ਦਾ, ਇਸੇ ਕਰਕੇ ਹੀ ਸਾਹੂਕੇ ਸਾਹਿਬ ਉਸ ਦਿਨ ਤੋਂ ਨਾਲ ਤੁਰੇ ਹੋਏ ਆ, ਕਿਉਂਕਿ ਉਹਨਾਂ ਦਾ ਲੋਕਾਂ ਦੇ ਵਿੱਚ ਇੱਕ ਅਕਸ਼ ਆ।
ਬਿਲਕੁਲ
ਸੋ ਇਸ ਕਰਕੇ ਸਾਹੂਕੇ ਸਾਹਿਬ ਦੇ ਅਸੀਂ ਬਹੁਤ ਰਿਣੀ ਆ। ਤੇ ਮੈਂ ਤਾਂ ਰਸਤੇ ਦੇ ਵਿੱਚ ਵੀ ਗੱਲ ਕਰਦਾ ਆਇਆ ਵੀ ਆਪਾਂ ਹੁਣ ਰਲ ਮਿਲ ਕੇ ਕੋਈ ਨਾ ਕੋਈ ਤਾਂ ਕਦਮ ਜਿਹੜਾ ਬਾਬਾ ਸਾਹਿਬ ਦੇ ਕਹੇ ਹੋਏ ਆ ਉਹਨਾਂ ਤੇ ਇੱਕ ਅੱਧਾ ਕਦਮ ਤਾਂ ਆਪਾਂ ਅੱਗੇ ਨੂੰ ਲੈ ਜਾਈਏ ਘੱਟੋ ਘੱਟ ਕਾਫਲੇ ਨੂੰ।
ਬਿਲਕੁਲ ਬਿਲਕੁਲ।
ਇਹੋ ਹੀ ਸਾਡੀ ਇੱਕ ਸੋਚ ਹੈ ਬਣੀ ਹੋਈ।
ਸੋ ਦੋਸਤੋ, ਕਦੇ ਮੌਕਾ ਮਿਲਿਆ AMBADKar ਊਰਜਾ ਭਵਨ ਜ਼ਰੂਰ ਤੁਸੀਂ ਆਉਣਾ ਔਰ ਮੈਂ ਮਤਲਬ ਚਾਹੁੰਦਾ ਕਿ ਤੁਸੀਂ ਆਓ। ਔਰ ਮੈਂ ਸਾਹੂਕੇ ਸਾਹਿਬ ਜੀ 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 ਸਰ।
ਸਾਹੂਕੇ ਸਾਹਿਬ।
ਸਰਦਾਰ ਸਰੂਪ ਸਿੰਘ ਐਕਸੀਅਨ ਮੰਡੀ ਬੋਰਡ ਰਿਟਾਇਰਡ, ਆਪਣੀ ਕਿਰਤ ਕਮਾਈ ਦੇ ਵਿੱਚੋਂ 21,000 ਰੁਪਏ ਇਸ ਮਿਸ਼ਨ ਲਈ ਪੇਸ਼ ਕਰਦੇ ਨੇ। ਅਸੀਂ ਉਹਨਾਂ ਦੇ ਬਹੁਤ ਹੀ ਰਿਣੀ ਆ ਕਿ ਉਹਨਾਂ ਨੇ ਆਪਣੇ ਰੁਝੇਵਿਆਂ ਦੇ ਵਿੱਚੋਂ ਕੱਢ ਕੇ ਸਮਾਂ ਸਾਨੂੰ ਦਿੱਤਾ ਹੈ ਤੇ ਇਸ ਟੀਮ ਦਾ ਸਵਾਗਤ ਕੀਤਾ ਹੈ ਤੇ ਆਪਣੇ ਕਿਰਤ ਕਮਾਈ ਦੇ ਵਿੱਚੋਂ 21,000 ਰੁਪਏ ਦੀ ਰਾਸ਼ੀ ਇਸ ਮਿਸ਼ਨ ਵਾਸਤੇ ਅਦਾ ਕੀਤੀ ਹੈ। ਧੰਨਵਾਦ।
ਸੋ ਦੋਸਤੋ, ਸਰਦਾਰ ਸਰੂਪ ਸਿੰਘ ਜੀ ਹੋਰਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਇੱਕ ਬਹੁਤ ਵੱਡੇ ਪ੍ਰੋਜੈਕਟ ਦੇ ਵਿੱਚ ਬਹੁਤ ਅਮਾਉਂਟ ਦਾ 21,000 ਰੁਪਏ ਦਾ ਉਹਨਾਂ ਨੇ ਅਨਾਉਂਸ ਕੀਤਾ ਹੈ। ਸੋ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਹੈ ਕਿ ਜਿੱਥੋਂ ਇਹ ਮਾਇਆ ਆਈ ਹੈ, ਉਹ ਸਤਿਗੁਰ ਖਜ਼ਾਨੇ ਹਮੇਸ਼ਾ ਭਰਪੂਰ ਰੱਖੇ। ਇਸ ਤੇ ਮੈਂ ਜੱਸਲ ਸਾਹਿਬ ਦੇ ਕਮੈਂਟ ਲੈਣੇ ਚਾਹਾਂਗਾ। ਸਰ, ਸਾਹੋਕੇ ਸਾਹਿਬ ਦੇ ਦੋਸਤ ਵੱਲੋਂ, ਮੈਂ ਹੁਣ ਕੁੜਮ ਤਾਂ ਠੀਕ ਹੈ, ਲੇਕਿਨ ਦੋਸਤਾਂ ਵੱਲੋਂ ਵੀ ਇੱਕ ਬਹੁਤ ਵੱਡੀ ਰਾਸ਼ੀ ਜਿਹੜੀ ਹੈ ਉਹ ਇਸ ਮਹਾਯੱਗ ਦੇ ਵਿੱਚ ਜਿਹੜੀ ਹੈ ਉਹ ਪਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਹੋਤਾ ਸਾਹਿਬ, ਇੱਕ ਉਹਨਾਂ ਦਾ ਬਹੁਤ ਵੱਡਾ ਦਿਲ ਖੋਲ੍ਹ ਕੇ ਉਹਨਾਂ ਨੇ ਆਪਣੇ ਵੱਲੋਂ ਆਈ ਹੋਈ ਟੀਮ ਦਾ ਆਦਰ ਸਤਿਕਾਰ ਕੀਤਾ। ਪਾਵਰ ਆਫ ਸੋਸ਼ਲ ਯੂਨਿਟੀ ਜਿੱਥੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ, ਉੱਥੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਵੀ ਕਰਦੀ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਔਰ ਚੜ੍ਹਦੀ ਕਲਾ 'ਚ ਰਹਿਣ। ਤੇ ਇਹ ਸਾਡੀ ਹਮੇਸ਼ਾ ਕੋਸ਼ਿਸ਼ ਹੈ ਕਿ ਜਿਵੇਂ ਕਿ ਸਰੂਪ ਸਿੰਘ ਜੀ ਹੁਣਾਂ ਨੇ ਇਸ ਸ਼ੁਭ ਕੰਮ ਦੇ ਵਿੱਚ ਆਪਣਾ ਯੋਗਦਾਨ ਜਿਹੜਾ ਪਾਇਆ, ਇਹ ਇੱਕ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਇਹ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਯਾਦ ਰਹਿ ਜਾਂਦੀਆਂ ਹੁੰਦੀਆਂ, ਕਿਉਂਕਿ ਅੱਜ ਸਾਨੂੰ ਲੱਗਦਾ ਜਿਨ੍ਹਾਂ ਦਾ ਅਸੀਂ ਇਤਿਹਾਸ ਪੜ੍ਹ ਰਹੇ ਹਾਂ ਤੇ ਉਹ ਵੀ ਇੱਦਾਂ ਤੁਰੇ ਹੋਏ ਸੀ।
ਪੜ੍ਹਦੇ ਆ, ਯੈਸ,
ਜਦੋਂ ਅੱਜ ਸਾਹੂਕੇ ਸਾਹਿਬ ਨੇ ਗੱਲ ਦੱਸੀ ਵੀ ਪਿਤਾ ਜੀ ਨੂੰ ਮਤਲਬ ਉਸ ਜ਼ਮਾਨੇ ਦੇ ਵਿੱਚ 1800 ਰੁਪਈਏ 'ਚ ਜ਼ਮੀਨ ਕਿੰਨੀ ਮਿਲਦੀ ਸੀ, ਲੇਕਿਨ 1800 ਰੁਪਈਆ ਹੈ ਨਹੀਂ ਸੀ।
ਹੈ ਨਹੀਂ ਸੀ।
ਤੇ ਅੱਜ ਸਰੂਪ ਸਿੰਘ ਹੋਣਾਂ ਨੇ 21,000 ਰੁਪਈਏ ਦੇ ਕੇ ਸਾਨੂੰ ਬਹੁਤ ਵੱਡਾ ਮਾਣ ਸਤਿਕਾਰ ਬਖਸ਼ਿਆ। ਅਸੀਂ ਉਹਨਾਂ ਦੇ ਇੱਕ ਵਾਰੀ ਫਿਰ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਰਿਣੀ ਹਾਂ।
ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ ਸੰਗਰੂਰ ਤੋਂ, ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸਾਹਿਬ ਸਾਹੋਕੇ ਸਾਹਿਬ ਸਰਦਾਰ ਸਰੂਪ ਸਿੰਘ ਜੀ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, POSU-NAMA ਚੈਨਲ ਦੀ ਟੀਮ ਸੰਗਰੂਰ ਬੈਠੀ ਹੈ ਸਰਦਾਰ ਸਰੂਪ ਸਿੰਘ ਜੀ ਦੇ ਗ੍ਰਹਿ ਸਥਾਨ ਵਿਖੇ, ਔਰ ਜਿਵੇਂ ਇਸ ਤੋਂ ਪਹਿਲਾਂ ਸੁਖਚਰਨ ਸਿੰਘ ਸਾਹੋਕੇ ਸਾਹਿਬ ਨੇ ਆਪਣੀ ਗੱਲਬਾਤ ਕੀਤੀ ਹੈ, ਜੱਸਲ ਸਾਹਿਬ ਨੇ ਕੀਤੀ ਹੈ, ਸਰੂਪ ਜੀ ਨੇ ਕੀਤੀ ਹੈ, ਲੇਕਿਨ ਪਰਮਜੀਤ ਕੌਰ ਭੈਣ ਜੀ ਇਸ ਵਕਤ ਮੇਰੇ ਨਾਲ ਨੇ, ਔਰ ਕਿਉਂਕਿ ਇਹ ਆਲਰੇਡੀ ਬਹੁਤ ਵੱਡੀ ਸੇਵਾ ਵਿੱਚ ਆਪਣਾ ਪਲ ਪਲ ਇੱਕ ਇੱਕ ਪਲ ਦੇ ਰਹੇ ਨੇ। ਅਸੀਂ ਦੇਖ ਕੇ ਆਏ ਹਾਂ ਕਿ ਲੰਗਰ ਦੀ ਜਿਹੜੀ ਸੇਵਾ ਹੈ ਬਹੁਤ ਵੱਡੀ ਸੇਵਾ ਹੈ, ਔਰ ਕਹਿੰਦੇ ਆ ਕਿ ਉਸ ਤੇ ਇੰਨਾ ਕਨਸੈਂਟਰੇਟ ਕਰਨਾ ਪੈਂਦਾ ਹੈ ਕਿ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਜਿਹੜੀ ਸੇਵਾ ਭੈਣ ਜੀ ਸਾਡੇ ਪਰਮਜੀਤ ਕੌਰ ਜੀ ਔਰ ਉਹਨਾਂ ਦੇ ਪਤੀ ਸਰਦਾਰ ਸਰੂਪ ਸਿੰਘ ਜੀ ਜਿਹੜੀ ਹੈ ਇਸ ਸਮੇਂ ਨਿਭਾ ਰਹੇ ਨੇ। ਭੈਣ ਜੀ ਪਰਮਜੀਤ ਕੌਰ ਦੇ ਨਾਲ ਗੱਲਬਾਤ ਕਰਦੇ ਆ ਕਿ ਸੇਵਾ ਬਹੁਤ ਮੁਕੱਦਰ ਨਾਲ ਮਿਲਦੀ ਹੈ, ਇਸ ਨੂੰ ਕਿਸ ਕਦਰ ਸੰਭਾਲ ਕੇ ਰੱਖਣਾ ਚਾਹੀਦਾ। ਭੈਣ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਪਤਾ ਲੱਗਾ ਕਾਫੀ ਤੁਸੀਂ ਸੇਵਾ ਦੇ ਵਿੱਚ ਗੁਰੂ ਘਰ 'ਚ ਕਾਫੀ ਵਕਤ ਜਿਹੜਾ ਹੈ ਉਹ ਦਿੰਦੇ ਹੋ ਤੁਸੀਂ।
ਹਾਂਜੀ।
ਕਿਸ ਤਰ੍ਹਾਂ ਦੀ ਸੇਵਾ ਭੈਣ ਜੀ ਉੱਥੇ ਫੇਰ ਕਰਦੇ ਹੋ ਤੁਸੀਂ?
ਅਸੀਂ ਤਾਂ ਜੀ 11 ਸਾਲ ਹੋ ਗਏ ਸਾਨੂੰ ਸੁਖਮਨੀ ਸਾਹਿਬ ਗੁਰੂ ਨਾਨਕ ਕਲੋਨੀ ਦੇ ਬੀਬੀਆਂ, ਕੁਛ ਮੇਰੇ ਫਰੈਂਡ ਨੇ ਤੇ ਟੀਚਰ ਨੇ ਸਾਰੇ, ਅਸੀਂ ਕਾਫੀ ਟਾਈਮ ਤੋਂ ਜੁੜੇ ਹੋਏ ਹਾਂ ਔਰ ਸਾਰੇ ਫ੍ਰੀ ਵਾਲੇ ਸੇਵਾ ਕਰ ਰਹੇ ਹਾਂ।
ਜੀ ਜੀ, ਕੀ ਬਾਤ ਹੈ
ਕਿਸੇ ਦੇ ਘਰ ਪਾਠ ਕਰਾਉਂਦੇ ਹਾਂ, ਉੱਥੇ ਫ੍ਰੀ ਜਾਂਦੇ ਹਾਂ ਤੇ ਜੇ ਕੋਈ ਦੇਗ ਵੀ ਨਹੀਂ ਬਣਾ ਸਕਦਾ, ਅਸੀਂ ਤਾਂ ਵੀ ਆਪਣੇ ਕੋਲੋਂ ਲੈ ਕੇ ਜਾਂਦੇ ਹਾਂ।
ਜੀ। ਅੱਛਾ, ਕੋਈ ਸੁਸਾਇਟੀ ਬਣਾਈ ਹੋਈ ਹੈ?
ਬਸ ਫਰੈਂਡ ਸਰਕਲ ਹੀ ਹੈ, ਕੋਈ ਇਹਦਾ ਨਾਮ ਨਹੀਂ ਦਿੱਤਾ, ਕਿਉਂਕਿ ਜਦੋਂ ਅਸੀਂ ਨਾਮ ਨਾਲ ਜੁੜ ਜਾਂਦੇ ਹਾਂ ਫਿਰ ਅਸੀਂ ਉਹ ਚੀਜ਼ 'ਚ ਨਹੀਂ ਰਹਿੰਦੇ।
ਓਕੇ, ਬਹੁਤ ਅੱਛਾ, ਬਹੁਤ ਅੱਛਾ।
ਹਾਂਜੀ, ਤੇ ਬਸ ਜਿਹੜੇ ਫਰੈਂਡ ਨੇ ਜਾਂ ਸਾਡੇ ਆਸ ਪੜੋਸ ਵਾਲੇ ਨੇਗੇ, ਹਾਂਜੀ, ਸਾਰੇ ਜੁੜੇ ਹੋਏ ਨੇ, ਬਹੁਤ ਅੱਛੇ।
ਪੜੋਸ ਨੇ ਜੀ ਜੀ। ਅੱਛਾ, ਵੀਕਲੀ ਫਿਰ ਤੁਸੀਂ ਇਹ ਕਰਦੇ ਹੋ ਜਾਂ ਮੰਥਲੀ, ਕਿੱਦਾਂ ਮਤਲਬ?
ਨਹੀਂ, ਜੇ ਕੋਈ ਬੁਲਾਉਂਦਾ ਤਾਂ ਵੀਕਲੀ ਵੀ ਕਰ ਦਿੰਦੇ ਆ। ਵੈਸੇ ਅਸੀਂ ਜਦੋਂ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੇ, ਉਦੋਂ 40 ਦਿਨ ਇੱਥੇ ਹੀ ਸਾਡੇ ਘਰ ਹੀ ਸਾਰੇ ਪਾਠ 40 ਦਿਨ ਹੁੰਦੇ, ਫਿਰ ਵੱਡਾ ਸਮਾਗਮ ਕਰਾਉਂਦੇ ਆ।
ਹਾਂਜੀ ਹਾਂਜੀ, ਓਕੇ, ਅੱਛਾ ਜੀ।
ਹਾਂਜੀ।
ਮਤਲਬ 40 ਦਿਨ ਉਹਨਾਂ ਦਿਨਾਂ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਹੀ ਪਾਠ ਹੁੰਦਾ ਫਿਰ ਇੱਥੇ?
ਹਾਂਜੀ, ਸਾਰੀਆਂ ਬੀਬੀਆਂ ਉਰੇ ਆਉਂਦੀਆਂ ਨੇ ਜੀ।
ਅੱਛਾ, ਟਾਈਮਿੰਗਸ ਕੀ ਉਹਦੀ ਰੱਖੀ ਹੋਈ ਹੈ?
ਟਾਈਮ 3 ਤੋਂ 5।
3 ਤੋਂ 5, ਹਰ ਰੋਜ਼ 40 ਦਿਨ ਸੁਖਮਨੀ ਸਾਹਿਬ ਦਾ।
ਹਾਂਜੀ, ਲਗਾਤਾਰ। ਹਾਂਜੀ,
ਅੱਛਾ ਭੈਣ ਜੀ, ਵੀ ਜਿਹੜੇ ਆਮ ਵੈਲਫੇਅਰ ਸੁਸਾਇਟੀਆਂ ਹੈ, ਸਰਦਾਰ ਸਰੂਪ ਸਿੰਘ ਜੀ ਤਾਂ ਜਾਣਦੇ ਹੀ ਨੇ, ਔਰ ਉਹਨਾਂ ਵੱਲੋਂ ਵੀ ਖਾਸ ਕਰਕੇ ਜਿੱਥੇ ਗਰੀਬ ਬੱਚਿਆਂ ਦੀ ਗੱਲ ਆ ਜਾਂਦੀ, ਉਹਨਾਂ ਦੀ ਐਜੂਕੇਸ਼ਨ ਦੀ ਗੱਲ ਆ ਜਾਂਦੀ, ਉਹਨਾਂ ਦੇ ਖਾਣ ਪੀਣ ਦੀ ਗੱਲ ਆ ਜਾਂਦੀ ਹੈ, ਇਲਾਜ, ਅੱਜ ਇਲਾਜ ਬਹੁਤ ਮੁਸ਼ਕਲ ਦੇ ਨਾਲ ਆਪਾਂ ਕਰਵਾ ਪਾ ਰਹੇ ਹਾਂ। ਚਲੋ ਆਪਾਂ ਨੂੰ ਤਾਂ ਮਾਲਕ ਨੇ ਸਭ ਕੁਝ ਦਿੱਤਾ ਹੈ, ਲੇਕਿਨ ਸੋਚਣ ਵਾਲੀ ਹੈ ਕਿ ਜਿਨ੍ਹਾਂ ਦੇ ਕੋਲ ਕੁਝ ਨਹੀਂ ਹੈ, ਕਈ ਇਲਾਜ ਦੇ ਦੁੱਖੋਂ ਮਰ ਜਾਂਦੇ ਨੇ, ਕਈ ਪੈਸਾ ਹੱਥਾਂ ਤੇ ਲੱਗਾ ਹੀ ਪਿਆ ਹੀ ਰਹਿ ਜਾਂਦਾ, ਤਾਂ ਨਹੀਂ ਉਹ ਇਲਾਜ ਤੱਕ ਪਹੁੰਚਦੇ। ਜੱਸਾ ਸਾਹਿਬ ਹੋਰਾਂ ਨੇ ਇੱਕ ਸਮਾਜ ਦੇ ਲਈ ਬਹੁਤ ਬੀੜਾ ਚੁੱਕਿਆ ਹੋਇਆ ਹੈ, ਕੀ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ?
ਬਿਲਕੁਲ ਹੋਣੇ ਚਾਹੀਦੇ ਆ ਜੀ। ਸਾਡੀ ਵੀ ਕੋਸ਼ਿਸ਼ ਹੁੰਦੀ ਹੈ, ਸਾਡੇ ਕੋਲ ਸਾਰੇ ਲੈਕਚਰਰ ਨੇ ਮੇਰੇ ਫਰੈਂਡ, ਸਾਰੇ ਦੇ ਸਕਦੇ ਹੁੰਦੇ ਆ, ਕੋਸ਼ਿਸ਼ ਕਰਦੇ ਹੁੰਦੇ ਆ ਵੀ ਜੇ ਕੋਈ ਹੈ ਤਾਂ ਉਹਦੀ ਕਰ ਸਕਦੇ ਆ।
ਜੀ
ਵੈਸੇ ਚਲੋ ਸਾਡੇ ਸਰਕਲ 'ਚ ਨਹੀਂ ਕੋਈ ਇੱਦਾਂ ਦਾ ਹੈ, ਤੇ ਪਰ ਆਇਆ ਵੀ ਜੇ ਕੋਈ ਹੁੰਦਾ ਅਸੀਂ ਜ਼ਰੂਰ ਕਰਦੇ ਹਾਂ।
ਜੀ, ਜ਼ਰੂਰ ਕਰਦੇ।
ਹਾਂਜੀ।
ਸੋ ਬਹੁਤ ਬਹੁਤ ਮਿਹਰਬਾਨੀ ਭੈਣ ਜੀ, ਤੁਸੀਂ ਗੱਲਬਾਤ ਕੀਤੀ ਹੈ। ਪਰਮਜੀਤ ਕੌਰ ਭੈਣ ਜੀ, ਬਿਲਕੁਲ ਇਹਨਾਂ ਨੇ ਦੇਖੋ ਕਿੰਨੀ ਇਹ ਹੁੰਦਾ ਮਾਲਕ ਦੀ ਬਖਸ਼ਿਸ਼ ਹੁੰਦੀ ਹੈ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ। ਹਰ ਇੱਕ ਦੇ ਵੱਸ ਦੀ ਗੱਲ ਇਸ ਕਰਕੇ ਨਹੀਂ ਹੈ ਕਿ ਇਹ ਜਿਹੜਾ ਦਾਨ ਕਰਨਾ ਹੈ, ਆਪਾਂ ਦੇਖੋ ਦੁੱਖਾਂ ਤਕਲੀਫਾਂ ਦੇ ਵਿੱਚ ਮਾੜੀ ਜਿਹੀ ਪ੍ਰੋਬਲਮ ਆਉਂਦੀ ਹੈ, ਝੱਟੇ ਹੀ ਪੈਸੇ ਚੱਕ ਕੇ ਤੁਰ ਪੈਂਦੇ। ਜਦੋਂ ਆਪਾਂ ਦਾਨ ਕਰਦੇ ਆ ਨਾ, ਉਹ ਦੁੱਖ ਤਕਲੀਫਾਂ ਵੀ ਪਰ ਲਗਾ ਕੇ ਉੱਡ ਜਾਂਦੇ ਨੇ, ਕਿਉਂਕਿ ਮਾਲਕ ਜਾਣਦਾ ਹੈ ਕਿ ਖੁਦ ਹੀ ਕੋ ਕਰ ਬੁਲੰਦ ਇਤਨਾ ਕਿ ਖੁਦ ਖੁਦਾ ਵੀ ਪੁੱਛੇ ਕਿ ਬਤਾ ਤੇਰੀ ਰਜ਼ਾ ਕਿਆ ਹੈ। ਉਹ ਮਾਲਕ ਅਕਾਲ ਪੁਰਖ ਵੀ ਸਾਡੇ ਤੋਂ ਪੁੱਛਦਾ ਕਿ ਤੂੰ ਘਬਰਾ ਨਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੇ। ਸੋ ਇਸ ਕਰਕੇ ਪਰਮਜੀਤ ਭੈਣ ਜੀ ਨੇ ਵੀ ਮਤਲਬ ਇਸ ਤਰ੍ਹਾਂ ਦਾ ਬੀੜਾ ਚੁੱਕਿਆ ਹੋਇਆ ਹੈ ਇਹਨਾਂ ਨੇ ਫਰੈਂਡ ਸਰਕਲ ਦੇ ਵਿੱਚ, ਔਰ ਅਸੀਂ ਵੀ ਅਕਾਲ ਪੁਰਖ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੇ ਉੱਪਰ ਹਮੇਸ਼ਾ ਆਪਣੀ ਕਿਰਪਾ ਬਣਾਈ ਰੱਖਣਾ ਔਰ ਚੜ੍ਹਦੀ ਕਲਾ ਦੇ ਵਿੱਚ ਰੱਖਣਾ।